ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਸੀ ਸੱਤ ਛੱਬੀ ਦਸ ਸੱਤ ਸੌ ਅਠੱਤਰ। ਜਿੰਨਾ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ ਜੀ। ਅੱਜ ਦੀ ਵੀਡੀਓ ਪਿੰਡ ਸਰਜੀਤਪੁਰਾ ਜੀ, ਤਹਿਸੀਲ ਰਾਮਪੁਰਾ ਫੂਲ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਬਠਿੰਡਾ। ਤੁਹਾਡੇ ਲਈ ਚਾਰ ਐਨੀਮਲ ਲੈ ਕੇ ਆਏ ਆ, ਤਿੰਨ ਤਾਂ ਸੂਏ ਸਵਾਏ ਆ ਤੇ ਇੱਕ ਗੱਭਣ ਆ ਜੀ, ਇੱਕ ਤੋਕੜ ਗੱਭਣ ਆ ਜੀ।
ਤੋਕੜ ਗੱਬਣਾ ਜੀ।
ਜਾਣਕਾਰੀ ਪ੍ਰੋਪਰ ਤੁਹਾਨੂੰ ਬਾਈ ਤੋਂ ਲੈ ਦਾਂਗੇ ਜੀ, ਤਸੱਲੀ ਵਰਖ ਤੁਸੀਂ ਕਰਨੀ ਆ। ਨੰਬਰ ਸਕਰੀਨ ਦੇ ਥੱਲੇ ਵਾਲੇ ਪਾਸੇ ਚੱਲਦਾ ਰਹੂਗਾ। ਸਤਿ ਸ਼੍ਰੀ ਅਕਾਲ ਜੀ, ਨਾਮ ਤੇ ਐਡਰੈਸ ਦੱਸ ਦਿਓ ਜੀ।
ਸਤਿ ਸ਼੍ਰੀ ਅਕਾਲ ਜੀ। ਨਾਮ ਜਸਵਿੰਦਰ ਸਿੰਘ ਭਾਊ, ਪਿੰਡ ਸਰਜੀਤਪੁਰਾ, ਜ਼ਿਲ੍ਹਾ ਬਠਿੰਡਾ, ਤਹਿਸੀਲ ਫੂਲ ਹੈ ਜੀ।
ਮੋਬਾਈਲ ਨੰਬਰ ਜੀ।
ਨੱਬੇ ਚਾਰ ਸੌ ਦਸ ਅਠਾਸੀ ਅੱਠ ਸੌ ਅਠੱਤਰ ਜੀ।
ਠੀਕ ਆ ਬਾਈ, ਇੱਕ ਨੰਬਰ ਤੋਂ ਸੂਈ ਸਵਾਈ ਤੋਂ ਸ਼ੁਰੂ ਕਰਦੇ। ਸੂਆ ਵੀਰੇ ਕਿੰਨਵਾਂ ਸੂਈ ਹੈ ਜੀ?
ਇਹ ਪਹਿਲਾ ਸੂਆ ਜੀ, ਮੂੰਹ ਤੋਂ ਦੋ ਦੰਦ ਆ ਜੀ।
ਬੱਚਾ ਹੀ ਹੈ ਹਜੇ।
ਹਾਂ, ਬੱਚਾ ਹੀ ਹੈ ਜੀ।
ਠੀਕ, ਕਦੋਂ ਸੂਈ ਹੈ ਜੀ ਇਹ?
ਇਹਨੂੰ ਹੋ ਗਏ ਬਾਈ ਪੰਦਰਾਂ ਕੁ ਦਿਨ ਜੀ।
ਬੱਚਾ ਕੀ ਦਿੱਤਾ ਜੀ?
ਬੱਚਾ ਜੀ ਮਗਰ।
ਜੇਰ ਡਨ ਆ ਜੀ।
ਜੇ ਡਨ ਆ ਜੀ।
ਕਿੰਨਾ ਨੈਟ ਦੁੱਧ ਤਿਆਰ ਹੈ ਜੀ?
ਦੁੱਧ ਬਾਈ ਯਾਰ ਉੱਥੇ ਤਾਂ ਮੈਂ ਚੋਇਆ ਸੀ, ਐਵੇਂ ਕਹਦਾ ਬਾਰਾਂ ਤੇਰਾਂ ਕਿਲੋ, ਹੁਣ ਗਿਆਰਾਂ ਕਿਲੋ ਦਾ ਕਹਿੰਦਾ ਕੰਡੇ ਤੇ ਚਾੜ ਕੇ ਲੈ ਜੇ ਕੋਈ ਆਪਣੇ ਕੋਲ।
ਠੀਕ ਹੈ ਜੀ, ਜੋ ਕੇ ਲੈ ਜੇ।
ਹਾਂ, ਘਟ ਗਈ ਦੁੱਧ ਬਾਰਾਂ ਤੇਰਾਂ ਫੇਰ ਕਰ ਆਉਣਾ।
ਠੀਕ ਹੈ, ਥੋੜਾ ਜਿਹਾ ਮੌਸਮ ਠਰ ਗਿਆ, ਵੱਧ ਜਾਣਾ।
ਹਾਂਜੀ, ਦਸ ਕਿਲੋ ਕਰ ਗਈ ਸੀ, ਕਿਲੋ ਕੁ ਹੁਣ ਫਿਰ ਫਰਕ ਪਾ ਗਈ, ਵੱਧ ਗਈ।
ਠੀਕ ਹੈ, ਥਣਾਂ ਦੀ ਡਨ ਆ ਜੀ।
ਮੈਂ ਨਾ ਸਿਰਾ ਕੰਮ ਹੀ ਹੈ ਜੀ ਥਣਾਂ ਦਾ, ਚਵਾਈ ਦਾ ਇੱਕ ਨੰਬਰ।
ਕੋਈ ਭਲਾ ਹੱਥ ਵੀ ਨਾ ਲਾਵੇ ਕੋਈ, ਤੋਰ ਕੇ ਦਿਖਾ ਦੇ ਵੀਰੇ।
ਹਾਂਜੀ ਹਾਂਜੀ।
ਮੂੰਹ ਤੋਂ ਦੋ ਦੰਦ ਆ ਜੀ, ਸੂਆ ਪਹਿਲਾ ਜੀ, ਪੰਦਰਾਂ ਦਿਨ ਹੋ ਗਏ ਸਮਾਂ ਸੂਈ ਨੂੰ ਜੀ। ਬੱਚਾ ਮਗਰ ਆ ਜਾਂਦਾ ਬੱਚਾ। ਦੁੱਧ ਬਾਈ ਕਹਿੰਦਾ ਮੈਂ ਤਾਂ ਜ਼ਿਆਦਾ ਜੋ ਕੇ ਲਿਆਂਦਾ ਸੀਗਾ, ਥੋੜਾ ਜਿਹਾ ਉੱਪਰਾ ਕਰ ਗਈ ਆ ਜੀ। ਜਿਹੜਾ ਅੱਜ ਦਾ ਦੁੱਧ ਆ ਉਹ ਗਿਆਰਾਂ ਕਿਲੋ ਆ, ਦੋ ਟਾਈਮ, ਚਾਰ ਟਾਈਮ, ਛੇ ਟਾਈਮ।
ਦੁੱਧ ਬਾਈ ਬਾਰਾਂ ਹੀ ਹੋਊਗਾ, ਆਪਾਂ ਗਿਆਰਾਂ ਕਹਿੰਦੇ ਹਾਂ, ਕਿਉਂ ਮੁੜ ਕੇ ਥੋੜਾ ਕਹਣਾ ਉੱਨੀ ਇੱਕੀ ਹੁੰਦੀ ਆ, ਗੱਲ ਸਹੀ ਹੈ।
ਠੀਕ ਹੈ ਜੀ, ਕਈ ਵਾਰ ਮਾੜਾ ਮੋਟਾ ਉੱਨੀ ਇੱਕੀ ਕਰ ਜਾਂਦਾ ਜੀ।
ਦੁੱਧ ਬਾਰਾਂ ਕਿਲੋ ਹੀ ਹੈ।
ਦੋ ਟਾਈਮ ਚਾਰ ਟਾਈਮ ਚਵਾਈ ਕਰ ਸਕਦਾ। ਵਜਨ ਵਜੂਦ ਪੂਰਾ ਚੰਗਾ, ਪੂਰੀ ਸੰਭੀ ਪਲੀ ਆ ਜੀ। ਥਣ ਕੱਲਾ ਕੱਲਾ ਨਿਖੜਮਾ, ਹੱਥੀ ਚਵਾਈ ਵਾਲਾ, ਆਪਾਂ ਤੁਹਾਨੂੰ ਨੇੜੇ ਤੋਂ ਚੈੱਕ ਕਰਾ ਦਾਂਗੇ। ਸੋਹਣਾ ਗੁਲਾਬੀ ਹਵਾਨਾ ਹੈ, ਥਣਾਂ ਦੀ ਸਾਈਜ਼ ਚੈੱਕ ਕਰੋ।
ਬਾਕੀ ਠੰਡੀ ਠੁੰਡੀ ਬਹੁਤ ਆ ਜੀ, ਜੈਲੀ ਹੈ।
ਬਾਕੀ ਵੀਰੇ ਬੱਚਾ ਹੀ ਆ ਹਜੇ, ਕੱਦ ਹੋਰ ਕਰੂਗੀ, ਹਾਈਟ ਹੋਰ ਕਰੂ।
ਹਾਂ, ਐ ਨੀ ਵੀ ਖਰਾਬ ਕਰੂਗੀ ਭੋਰਾ ਵੀ ਜਮਾਂ ਹੀ।
ਠੰਡੀ ਸੀਲ ਦਾ ਅੰਤ ਕੋਈ ਨਹੀਂ।
ਛੱਡ ਤਾਂ ਜਮੇ ਨਹੀਂ ਮੁੜ ਪਸ਼ੂ ਡਰ ਭੋਰਾ ਜਾਵੇ, ਨਹੀਂ ਤਾਂ ਭੋਰਾ ਵੀ ਨਹੀਂ ਹਿੱਲ ਜੁਲ ਕਰ ਦਿੰਦਾ ਬਾਈ।
ਠੀਕ ਹੈ ਜੀ, ਲਓ ਜੀ ਚੈੱਕ ਕਰੋ।
ਹਾਂ, ਬਾਕੀ ਧਾਰਾ ਮਾਰਦੇ।
ਠੰਡੀ ਸੀਲ ਦਾ ਤਾਂ ਅੰਤ ਕੋਈ ਨਹੀਂ। ਬਾਕੀ ਧਾਰਾਂ ਮਾਰ ਕੇ ਚੈੱਕ ਕਰਾ ਦਿੰਨੇ ਆ। ਬੈਕ ਸਾਈਡ ਤੋਂ ਮਾਰਦੀ ਵੀਰੇ, ਮਗਰਲੇ ਪਾਸੇ ਥਣਾਂ ਚੋਂ ਜੀ। ਚਵਾਈ ਦੀ ਇੱਕ ਨੰਬਰ ਆ ਜੀ, ਚਵਾਈ ਵਾਲੇ ਪਾਸੇ ਤਾਂ ਕੋਈ ਬੇਫਿਕਰ ਹੋ ਜੇ ਜੀ। ਡਿਮਾਂਡ ਕਰਨੀ ਆ ਬਈ ਆਪਾਂ ਜਮਾਂ ਲੈਣ ਦੇਣ ਦੇ
ਹਾਂ ਬਾਈ, ਲੈਣ ਦੇਣ ਵਾਲਾ ਕੱਲੀ ਛੋਟ ਹੋਊਗੀ।
ਕਿੰਨਾ ਜੀ?
ਇਹ ਦੇ ਦਾਂਗੇ ਬਾਈ ਸਾਢੇ ਛਿਆਲੀ ਹਜ਼ਾਰ ਰੁਪਏ ਦੀ।
ਹੋ ਜੂ ਲੈਸ ਮਾੜਾ ਮੋਟਾ ਜੀ,
ਬਵੇ ਬਲੂ ਮਾਜੇ ਬਾਈ, ਛੋਟ ਛੱਪਈ ਆ।
ਪੂਰਾ ਪੂਰਾ ਹੀ ਆ।
ਹਾਂ,
ਲਓ ਜੀ, ਆਫਰ ਹੀ ਆ ਸਾਢੇ ਛਿਆਲੀ ਹਜ਼ਾਰ ਦੀ।
ਬਾਕੀ ਆ ਦੋ ਦੰਦ ਆਪਾਂ ਦੰਦ ਪੱਟ ਕੇ ਵਿਖਾ ਦਿੰਨੇ ਆ।
ਸਹੀ ਗੱਲ ਆ, ਸਾਢੇ ਛਿਆਲੀ ਹਜ਼ਾਰ ਦੀ ਬਾਈ ਕਹਿੰਦਾ ਦੇ ਦਾਂਗੇ ਜੀ। ਕਹਿਣ ਦੀ ਗੱਲ ਨਹੀਂ ਜੀ, ਰੀਜਨਲ ਦੋ ਦੰਦ ਆ ਜੀ, ਚੱਕਦੀ ਆ ਹਜੇ, ਪਿਓਰ ਦੁੰਦੀ ਹੋਈ ਨਹੀਂ ਗੀ ਜੀ।
ਦੋ ਦੰਦ ਆ ਜੀ, ਹਜੇ ਚੱਕ ਦੀ ਦੰਦ ਦੇ। ਹਾਂਜੀ, ਹੋਈ ਨਹੀਂ।
ਠੀਕ ਹੈ ਜੀ, ਜਮਾ ਜਾਇਜ਼ ਡਿਮਾਂਡ ਆ ਜੀ। ਦੋ ਨੰਬਰ ਵੀਰੇ, ਇਹਦੀ ਕੀ ਡਿਟੇਲ ਆ ਜੀ?
ਇਹ ਦੂਜਾ ਸੂਆ ਸੂਈ ਵੀ ਹੈ ਜੀ।
ਠੀਕ ਹੈ ਜੀ,
ਲਾਓ ਸਾਹਿਬ ਤੀਜੇ ਲਈ ਗੱਭਣ, ਇਹ ਪੌਣੇ ਦੋ ਮਹੀਨਿਆਂ ਦੀ ਹੋ ਗਈ ਜੀ।
ਕਿੰਨੇ ਸਮੇਂ ਦੀ? ਪੌਣੇ ਦੋ। ਚੈੱਕ ਚਾਹੁੰਦੇ?
ਇੱਕ ਮਹੀਨਾ ਵੀਹ ਦਿਨ ਹੋ ਗਿਆ ਜੀ। ਹਾਂ, ਚੈੱਕ ਚ ਆਉਂਦੀ ਜੀ।
ਚੈੱਕ ਚਾਹੁੰਦੇ। ਠੀਕ ਹੈ ਜੀ,
ਠੰਡਾ ਟੀਕਾ ਲੱਗਿਆ ਵਾ, ਪਰ ਲਿਆਂਦੀ ਆ ਮੈਂ ਕਹਿ ਦਈਏ।
ਠੀਕ ਹੈ ਜੀ।
ਹਾਂ,
ਦੁੱਧ ਕਿੰਨਾ ਤਿਆਰ ਹੈ ਜੀ?
ਦੁੱਧ ਬਾਈ ਉੱਥੇ ਦਸ ਕਿਲੋ ਸੀਗਾ, ਹੁਣ ਆਪਣੇ ਕੋਲੇ ਸਹੀ ਅੱਠ ਕੰਡੇ ਤੇ ਚਾੜਦੀ ਆ।
ਹੁਣ ਕਿੰਨਾ ਜੀ? ਠੀਕ, ਥਣਾਂ ਦੀ ਡਨ ਆ ਜੀ।
ਮੈਂ ਨਾ ਸਿਰਾ ਕੰਮ ਹੀ ਹੈ ਥਣਾਂ ਦਾ, ਇਹਦਾ ਵੀ ਥਣ ਥੁਣ ਦਾ ਬਹੁਤ ਵਧੀਆ ਜੀ।
ਠੀਕ ਹੈ, ਠੰਡੀ ਸੀਲ ਵੀ ਪੂਰੀ ਹੈ ਜੀ।
ਠੰਡੀ ਹੈ ਜੀ, ਐ ਨੀ ਭੋਰਾ ਵੀ ਖਰਾਬ ਕਰਦੀ।
ਲਓ ਜੀ, ਮੇਨ ਗੱਲ ਬਈ ਠੰਡੀ ਸੀਲ ਹੋਵੇ ਤਾਂ ਸੌਖਾ ਹੋ ਜਾਂਦਾ, ਕਿਉਂਕਿ ਕਿਸੇ ਨੇ ਕਿਵੇਂ ਚੋਣੀ ਹੁੰਦੀ ਆ।
ਹਾਂ, ਚਵਾਈ ਚੂਈ ਤਾਂ ਬਾਈ ਬਾਹਲੀ ਵਧੀਆ ਲੱਗੀ ਵੀ ਇਹਨਾਂ ਨੂੰ ਕਰਮਾਂ ਜਿੱਡੇ ਚੰਗੇ ਥਾਣ ਆ।
ਬਾਕੀ ਚਵਾਈ ਦੀ ਇੱਕ ਨੰਬਰ ਆ ਜੀ। ਬਸ ਵੀਰੇ, ਪੌਣੇ ਦੋ ਮਹੀਨਿਆਂ ਦੀ ਗੱਭਣ ਚੈੱਕ ਪਾਸ ਆ।
ਬਾਕੀ ਐ ਨਾ ਜਾਤ ਕੁਆਲਿਟੀ ਵਾਲੀ ਆ।
ਸਹੀ ਗੱਲ ਹੈ ਜੀ।
ਹਾਂ
ਤੋਰ ਕੇ ਦਿਖਾ ਦੀ ਵੀਰੇ ਨਾਲ ਦੀ ਨਾਲ। ਮੇਰੀ ਸਪੈਸ਼ਲ ਬੇਨਤੀ ਹੈ ਕਿ ਡਾਕਟਰ ਸਾਹਿਬਾਨ ਨੂੰ ਆਪਦਾ ਨਾਲ ਜ਼ਰੂਰ ਲੈ ਕੇ ਆਇਓ ਜੀ,
ਹਾਂ, ਡਾਕਟਰ ਆਪਦਾ ਅਗਲਾ ਲੈ ਕੇ ਆਵੇ ਜੀ। ਇੱਥੇ ਬਾਹਲੀਆਂ ਜ਼ਿੰਮੇਵਾਰੀਆਂ ਦਵਾਉਣੀਆਂ ਪੈਂਦੀਆਂ ਬਾਈ ਦੋ ਤਿੰਨ ਡਾਕਟਰਾਂ ਨੂੰ, ਮੁੜ ਕੇ ਫੇਰ ਅਗਲਾ ਕੋਈ ਡਰ ਜਾਂਦਾ, ਅਗਲਾ ਕਹਿੰਦਾ ਜਾ ਕੇ ਬੱਚਾ ਸਿੱਟ ਜੇ ਹੈ, ਇੰਨੇ ਟਾਈਮ ਦੀ ਥੋੜੇ ਜਿਹੀ ਗੱਭਣ ਹੁੰਦੀ ਆ।
ਡਰ ਜਾਂਦਾ। ਸਹੀ ਗੱਲ ਹੈ ਜੀ। ਚਲੋ ਫੀਮ ਕੀਮ ਹੋ ਜਾਂਦੀ ਹੈ ਕਈ ਵਾਰ। ਪੌਣੇ ਦੋ ਮਹੀਨਿਆਂ ਦੀ ਗੱਭਣ ਚੈੱਕ ਪਾਸ ਆ ਜੀ। ਡਾਕਟਰ ਸਾਹਿਬਾਨ ਆਪਦਾ ਨਾਲ ਲਿਆ ਕੇ ਚੈੱਕ ਕਰਕੇ ਲੈ ਜਾਓ।
ਬਾਕੀ ਜਾਤ ਜੂਤ ਵਾਲੀ ਪੂਰੀ ਹੈ, ਆਪਾਂ ਕਹਿੰਦੇ ਐਚ ਐਫ ਆ।
ਦੁੱਧ ਦਸ ਕਿੱਲੋ ਸੀ ਜਿਹੜਾ ਅੱਜ ਦਾ ਦੁੱਧ ਆ ਅੱਠ ਕਿੱਲੋ ਜੋਖ ਕੇ ਲੈ ਜਿਓ।
ਦੁੱਧ ਵੱਧ ਹੋਊਗੀ ਬਾਈ, ਦੀ ਨਹੀਂ ਲਾਇਆ ਮਾੜਾ ਡਰਦਾ ਕੈਮਰੇ ਤੋਂ ਪਸ਼ੂ, ਪਲੀ ਪੁਲੀ ਪੂਰੀ ਹੈ ਜੀ।
ਦੋ ਟਾਈਮ ਚਾਰ ਟਾਈਮ ਚਵਾਈ ਕਰ ਸਕਦਾ, ਥੋੜਾ ਡਰਦੀ ਆ। ਵਜਨ ਵਜੂਦ ਬੜਾ ਚੰਗਾ ਬਾਈ, ਨਾਲੇ ਵੇਲ ਚੰਗੀ ਆ, ਸੰਭੀਆਂ ਪਲੀਆਂ ਸਾਰੀਆਂ ਹੀ ਗਾਈਆਂ, ਕੋਈ ਲਿੱਸੀ ਫਿੱਕੀ ਨਹੀਂ ਜੀ ਗਾਂ।
ਹਾਂਜੀ ਹਾਂਜੀ, ਬਾਕੀ ਐ ਨਾ ਕੋਈ ਵੀਰ ਭਰਾ ਕਹੇ ਦੇ ਕਿ ਛੋਟੀਆਂ ਹੋਣਗੀਆਂ, ਪੂਰੀਆਂ ਡਬਲ ਆ।
ਨਾ ਨਾ ਚੰਗ ਡਬਲ ਆ ਜੀ, ਡਬਲ।
ਹਾਂ ਸਹੀ ਗੱਲ ਹੈ।
ਇਹ ਜੇ ਛੋਟੀ ਨਾ ਕੋਈ ਸਮਝ ਕੇ ਆਵੇ ਜੀ। ਡਿਮਾਂਡ ਵੀਰੇ ਦੀ ਜੀ,
ਇਹ ਬਿਆਲੀ ਹਜ਼ਾਰ ਰੁਪਏ ਜੀ
ਜੇ ਜੋੜਾ ਲੈ ਜੇ ਜੀ ਕੋਈ।
ਜੋੜੇ ਕਰ ਦਾਂਗੇ ਬਈ ਆਪਾਂ, ਰੇਟ ਹੀ ਉਹੋ ਜਿਹੇ ਕਰ ਲਏ ਹਨਾ।
ਠੀਕ ਹੈ ਜੀ, ਸਹੀ ਗੱਲ ਹੈ।
ਹਾਂ ਹਾਂ, ਪੂਰੀ ਜਾਤ ਵਾਲੀ ਕੁਆਲਿਟੀ ਵਾਲੀ, ਜਿਹੜੇ ਆਪਾਂ ਉਹ ਦੋਗਲਾਂ ਦਾਗਲੀਆਂ ਵਧੀਆ ਵਿਕੀ ਜਾਂਦੀਆਂ ਨੇ ਕਹਿ ਦੇ ਹਨਾ, ਆਪਾਂ ਨੂੰ ਭਾਜ ਮਿਲੀ, ਆਪਾਂ ਉਹੋ ਜਿਹਾ ਭਾਅ ਕਰ ਲੈਣਾ।
ਇਹ ਬਿਆਲੀ ਹਜ਼ਾਰ ਰੁਪਇਆ। ਸਹੀ ਗੱਲ ਹੈ ਜੀ, ਸਹੀ ਗੱਲ ਹੈ। ਬਿਆਲੀ ਹਜ਼ਾਰ ਡਿਮਾਂਡ ਆ, ਕਰ ਜੂਗੀ ਬਾਈ ਸੇਵਾ ਨਾਲ ਦੁੱਧ ਸੇਵਾ ਦਾ ਜੀ।
ਦੁੱਧ ਦਸ ਕਿਲੋ ਹੀ ਕਰ ਜਾਣਾ ਨੇ ਬਾਈ। ਹਾਂ
ਬਿਆਲੀ ਹਜ਼ਾਰ ਚੋਂ ਮਾਣ ਤਾਣ ਬਾਈ ਕਹਿੰਦਾ ਹੋ ਜੂਗਾ ਜੀ।
ਸਹੀ ਗੱਲ ਹੈ ਜੀ।
ਅੱਗੇ ਵੀਰੇ ਤਿੰਨ ਨੰਬਰ, ਇਹਦੀ ਕੀ ਡਿਟੇਲ ਹੈ ਜੀ?
ਇਹ ਜਰਸੀ ਦੇ ਸਾਹੀਵਾਲ ਦਾ ਕ੍ਰੋਸ ਹੈ ਜੀ, ਦੂਜਾ ਦੂਜਾ ਸੂਆ ਸੂਈ ਆ।
ਸੂਆ ਕਿੰਨਾ ਜੀ, ਕਦੋਂ ਸੂਈ ਹੈ ਜੀ,
ਇਹਨੂੰ ਅੱਜ ਲਾ ਲਓ ਸਭ ਚੌਥਾ ਪੰਜਵਾਂ ਦਿਨ ਹੀ ਆ, ਨਾੜਵਾ ਨਾਲ ਪਿੱਛੇ ਬੱਚਾ ਜੀ।
ਬੱਚਾ ਕੀ ਹੈ ਜੀ? ਠੀਕ ਹੈ ਬਾਈ, ਜੇਰ ਡਨ ਹੈ ਜੀ।
ਹਾਂ ਜੇਰ ਭਾਈ ਵੀ ਵਧੀਆ ਜੀ।
ਜਿਹੜਾ ਨੈਟ ਦੁੱਧ ਕਿੰਨਾ ਤਿਆਰ ਹੈ ਜੀ?
ਦੁੱਧ ਇਹਦੇ ਥੱਲੇ ਬਾਈ ਗਿਆਰਾਂ ਬਾਰਾਂ ਕਿਲੋ ਹੋਊਗਾ, ਗਿਆਰਾਂ ਮੰਨ ਕੇ ਲੈ ਲੈਣਾ ਆਪਣਾ।
ਜੋ ਕਿ ਗਿਆਰਾਂ ਮੰਨ ਕੇ ਆ ਜੀ।
ਹਾਂਜੀ, ਮੈਂ ਬਾਹਲੀ ਵਧੀਆ ਚਵਾਈ ਲੱਗੀ ਬਾਈ ਯਾਰ।
ਥਣਾ ਦੀ ਡਨ ਹੈ ਜੀ, ਠੰਡੀ ਸੀਲ ਵੀ ਪੂਰੀ, ਤੋੜ ਕੇ ਦਿਖਾ ਦੀ ਵੀਰੇ।
ਹਾਂ ਠੰਡੀ ਬਾਈ ਯਾਰ,
ਇਹ ਕ੍ਰੋਸ ਪੈਂਦੀ ਆ, ਫਾਇਦਾ ਬਈ ਗਰਮੀ ਘੱਟ ਮਨਾਉਂਦੀ ਹੋਣੀ ਦੂਜੇ ਨਾਲ।
ਮੱਝਾਂ ਦੇ ਬਰਾਬਰ ਹੀ ਪੈਂਦਾ ਉਹ ਦੁੱਧ ਬਾਈ ਇਹਦਾ।
ਸਹੀ ਗੱਲ ਹੈ ਜੀ, ਦੁੱਧ ਮੱਝਾਂ ਬਰਾਬਰ ਹੀ ਪੈਂਦਾ ਜੀ, ਬਾਕੀ ਗਰਮੀ ਤੇ ਠੰਡ ਘੱਟ ਮਨਾਊਗੀ।
ਹਾਂਜੀ, ਬਾਕੀ ਕੱਦ ਕੁੱਦ ਵੇਖ ਲਓ, ਪੂਰਾ ਡਬਲ ਆਇਆ ਨੇ, ਛੋਟੀ ਵੱਡੀ ਹੋਊਗੀ।
ਸਹੀ ਗੱਲ ਹੈ ਜੀ। ਥੋੜੇ ਨਹੁੰ ਬਣਾਉਣ ਵਾਲੇ ਆ ਬਈ ਇਹਦੇ, ਠੀਕ ਬਣਵਾਏ ਆ, ਹਜੇ ਸੈੱਟ ਨਹੀਂ ਆਏ।
ਹਾਂ ਬਣਵਾਏ ਆ ਜੀ ਆਪਾਂ ਕੱਲ। ਹਾਂ ਉਹ ਮਾੜਾ ਮੋਟਾ ਫਿਰ ਰਹਿ ਜਾਂਦਾ ਨਾ, ਕੱਚਾ ਕੁੱਚਾ ਕਈ ਰਹਿ ਜਾਂਦਾ ਜੀ।
ਠੀਕ ਹੈ ਜੀ। ਬਾਕੀ ਐ ਨਾ ਹਜੇ ਪੈਰ ਦੀ ਉਸ ਹਿਸਾਬ ਨਾਲ ਘਾਸਾ ਜਿਹਾ ਪੈ ਕੇ ਸਹੀ ਲਾਉਣ ਲੱਗ ਜੂਗੀ।
ਹਾਂ ਬਾਕੀ ਬਾਹਲੇ ਭੈੜੇ ਬਾਹਲੇ ਹੋਏ ਵੇ ਸੀ ਬਾਈ ਥੱਲੋਂ।
ਠੀਕ ਹੈ ਜੀ। ਥਣਾਂ ਦੇ ਸਾਈਜ਼ ਸੋਹਣੇ ਆ, ਗੈਪ ਤੇ ਲੱਗੇ, ਹੱਥੀ ਚਵਾਈ ਵਾਲਾ ਥਣ ਆ ਜੀ।
ਹਾਂ
ਚਾਰ ਹੀ ਥਣ ਆ, ਫੋਟ ਨਹੀਂ ਸ਼ਾਂਖ ਨਹੀਂ ਕੋਈ, ਕੱਲਾ ਕੱਲਾ ਨਿਖੜਮਾ। ਗਿਆਰਾਂ ਬਾਰਾਂ ਕਿੱਲੋ ਦੁੱਧ ਜੋਕ ਕੇ ਲੈ ਜਾਓ ਜੀ।
ਬਾਕੀ ਧਾਰਾਂ ਆਪਾਂ ਇਹਦੇ ਨਾਲ ਮਾਰ ਦਿੰਦੇ ਹਾਂ।
ਬੱਚਾ ਮਗਰ ਆ ਜਾਣਾ ਜੀ, ਵੱਛਾ। ਫਾਇਦਾ ਇਹ ਹੋ ਜਾਂਦਾ ਬਈ ਕ੍ਰੋਸ ਅੰਗ ਦਾ, ਜਿਹਨੇ ਸਿੰਗਲ ਪਸ਼ੂ ਰੱਖਣਾਗਾ ਉਹਨਾਂ ਲਈ ਚੰਗਾ ਹੁੰਦਾ, ਕਿਉਂਕਿ ਦੁੱਧ ਸੰਘਣਾ ਹੁੰਦਾ ਤੇ ਫੈਟ ਚੰਗੀ ਆ ਜਾਂਦੀ ਆ ਤੇ ਕੇਅਰ ਘੱਟ ਭਾਲਦੀਆਂ ਠੰਡ ਗਰਮੀ 'ਚ।
ਹਾਂ ਹਾਂ ਸਹੀ ਗੱਲ ਹੈ। ਹਾਂ ਘੱਟ ਸੇਵਾ ਤੇ ਵਧੀਆ ਦੁੱਧ ਵਧੀਆ ਆਇਆ ਨਾ, ਮੱਝਾਂ ਬਰਾਬਰ ਹੀ ਪਾਈ ਜਾਂਦੇ।
ਸਹੀ ਗੱਲ ਹੈ ਜੀ, ਮੱਝਾਂ ਬਰਾਬਰ ਹੀ ਹੋ ਜਾਂਦਾ ਜੀ।
ਲੈ ਬਾਈ ਚਵਾਈ ਦਾ ਐ ਝੱਗੋ ਝੱਗ ਕਰ ਦਿੰਦੀਆਂ।
ਓਕੇ ਵੀਰੇ, ਠੀਕ। ਮਗਰ ਲਿਆ ਮੂਹਰਲਿਆਂ 'ਚ ਮਾਰਤੀ ਬਈ। ਚਵਾਈ ਦੀ ਨਾ ਬੇਫਿਕਰ ਹੋ ਜਾਏ, ਚਵਾਈ ਤਾਂ ਇੱਕ ਨੰਬਰ ਹੋਊਗੀ।
ਖਾਣ ਤੋਂ ਨਾ ਬਾਈ ਖੋਟ ਹੋਊ, ਜੇ ਖਾਣ ਹੋਊਗੀ ਤੇ ਆਪਾਂ ਦੱਸਾਂਗੇ, ਪਹਿਲੀ ਗੱਲ ਤਾਂ ਆਪਾਂ ਨਹੀਂ ਦੇਣੀ।
ਹਾਂਜੀ, ਦੱਸ ਕੇ ਦੇਵਾਂਗੇ। ਠੀਕ ਹੈ ਜੀ। ਇਹਦੀ ਵੀ ਡਿਮਾਂਡ ਵੀਰੇ ਲੈਣ ਦੇਣ ਜੀ ਵਾਲੀ ਜਮਾ।
ਇਹ ਦੇ ਦਾਂਗੇ ਅੜਤਾਲੀ ਹਜ਼ਾਰ ਰੁਪਏ ਦੀ। ਬਾਕੀ ਕੱਦ ਵੇਖੋ ਹੁਣ ਮੇਰੇ ਭਰਾ, ਮੋਢੇ ਤੇ ਆਉਂਦੀ ਹੈ।
ਠੀਕ ਹੈ, ਹਾਈਟ ਚੈੱਕ ਕਰੋ। ਸਹੀ ਗੱਲ ਹੈ ਜੀ। ਅੜਤਾਲੀ ਹਜ਼ਾਰ ਦੀ ਬਾਈ ਕਹਿੰਦਾ ਦੇ ਦਾਂਗੇ ਜੀ, ਵਿੱਚੋਂ ਲੈਸ ਚਲੋ ਹੋ ਜਾਊਗਾ ਜੀ।
ਬਾਕੀ ਖਾਣ ਖੂਨ ਨੂੰ ਪੂਰੀ ਚਾਰੂ ਹੈ ਬਾਈ ਯਾਰ, ਜਿਹੜੀ ਕਾਲ ਲਾ। ਹਾਂ
ਅੱਗੇ ਵੀਰੇ ਚਾਰ ਨੰਬਰ, ਇਹ ਬਈ ਗਿਰ ਚ ਪੈਂਦੀ ਆ।
ਇਹ ਇਹ ਆਪਣੀ ਤਾਂ ਘਰ ਦੀ ਹੈ ਬਾਈ ਯਾਰ, ਗਿਰ ਚ ਪੈਂਦੀ ਆ। ਆਹ ਬੱਚਾ ਮਗਰ ਇਹਨੂੰ ਥੋੜਾ ਬੱਚਾ ਡਾਊਨ ਆ, ਮੈਂ ਚਿੱਚੜ ਵਾਲੇ ਪਏ ਵੇ ਸੀ, ਦਵਾਈ ਦਵਾਈ ਲਾਈ ਵੀ ਆ, ਸੁਸਤ ਜਿਹਾ।
ਠੀਕ ਹੈ ਜੀ। ਠੀਕ, ਬੱਚਾ ਥੋੜਾ ਜਿਹਾ ਡਾਊਨ ਆ ਜੀ ਪਹਿਲਾਂ ਹੀ। ਠੀਕ ਹੈ ਜੀ।
ਇਹਨੂੰ ਮਹੀਨਾ ਮਾਰ ਲੈਣਾ ਯਾਰ, ਅਠਾਈ ਕੁ ਦਿਨ ਹੋਏ ਆ।
ਵੱਛਾ ਹੀ ਆ ਮਗਰ।
ਹਾਂਜੀ ਬੱਚਾ ਜੀ।
ਠੀਕ ਆ, ਮਹੀਨਾ ਹੀ ਮੰਨ ਕੇ ਆਉਣ।
ਹਾਂਜੀ ਹਾਂਜੀ,
ਮਹੀਨੇ ਦੀ ਸੂਈ, ਸੂਆ ਕਿੰਨਾ ਜੀ?
ਸੂਆ ਦੂਜਾ ਸਹੀ ਆਪਣੇ ਘਰੇ ਸੂਈ, ਪਹਿਲੇ ਸੂਈ ਦੀ ਬੱਚੀ ਆਪਾਂ ਘਰੇ ਖੜੀ ਹੋਵੇ।
ਠੀਕ ਹੈ ਜੀ, ਬੱਚਾ ਘਰੇ ਖੜਾ ਇੱਕ ਸਾਈਡ ਤੇ।
ਹਾਂ ਪਿਓਰ ਆ ਜਮਾ ਵੀ ਗਰੀ।
ਠੀਕ ਹੈ ਜੀ।
ਜਿਹੜਾ ਹੁਣ ਭਾਂਡੇ ਵਾਲਾ ਦੁੱਧ ਕਿੰਨਾ ਤਿਆਰ ਆ?
ਦੁੱਧ ਬਾਈ ਬਾਰਾਂ ਹੋਊਗਾ, ਗਿਆਰਾਂ ਕਿਲੋ, ਇਹ ਵੀ ਗਰੰਟੀ ਆ।
ਗਿਆਰਾਂ। ਥਣਾਂ ਦੀ ਡਨ ਆ ਜੀ।
ਹਾਂ, ਦੁੱਧ ਬਾਰਾਂ, ਥਣਾਂ ਦੀ ਪੂਰੀ ਵਧੀਆ ਧਾਰਾ ਮਾਰਾਂਗੇ ਆਪਾਂ ਬੱਚਾ ਛੱਡ ਕੇ।
ਠੀਕ ਹੈ ਬਾਈ, ਪਹਿਲਾਂ ਤੋਰ ਦਿੰਨੇ ਆ ਜੀ, ਤੋਰ ਕੇ ਦਿਖਾ ਦਿਓ ਜੀ।
ਤੋਰ ਲਗੇ ਪਹਿਲਾਂ ਕਿ ਮਾਰ ਦਈਏ?
ਬਾਕੀ ਥਣਾਂ ਦੀ
ਇਹਦਾ ਬਾਕੀ ਮੋਗੇ ਆ ਬਾਈ ਯਾਰ ਥਣਾਂ ਦੀ ਚਵਾਈ ਤਿੰਨਾਂ ਦੀ ਕਰਮ ਵਾਲੀਆਂ ਨੂੰ ਜਿਵੇਂ।
ਇਹ ਥੋੜਾ ਜਿਹਾ ਬਈ ਲੋਕੀ ਡਰਦੇ ਹੁੰਦੇ ਬਈ ਗਰਮ ਤਾਂ ਨਹੀਂ ਗੀ।
ਨਹੀਂ ਨਹੀਂ, ਆਹ ਤੁਹਾਡੇ ਸਾਹਮਣੇ ਸੰਗਲ ਪਾਇਆ ਵਾ ਬਾਈ ਯਾਰ, ਨਹੀਂ ਤਾਂ ਨੱਥ ਮਾਰੀ ਉਹਨੇ ਝਲੈਰਾ ਮਾਰਿਆ ਹੋਣਾ।
ਠੀਕ ਹੈ ਜੀ, ਸਹੀ ਗੱਲ, ਸਹੀ ਗੱਲ ਹੈ ਜੀ,
ਨਹੀਂ ਤਾਂ ਮੇਰੀ ਮਾਤਾ ਚਾਹੁੰਦੀ ਆ, ਮੈਂ ਕਹਦਾ ਮੈਂ ਘੱਟ ਘੱਟ ਬਾਹਰ ਅੰਦਰ ਤੁਰਿਆ ਫਿਰਦਾ, ਪਸ਼ੂ ਪਸ਼ੂ ਲੱਭਣ ਜਾਣਾ ਪੈਂਦਾ ਜੀ।
ਸਹੀ ਗੱਲ ਹੈ ਜੀ।
ਹੈਂ, ਮਾਤਾ ਹੀ ਚਾਹੁੰਦੀ ਆ।
ਬਾਕੀ ਬਈ ਇਹ ਤਾਂ ਮੱਝ ਹੀ ਹੈ ਇੱਕ ਹਿਸਾਬ ਦੀ, ਕਰਮ ਵਾਲੀ ਫਰਿੱਜ ਹੀ ਹੁੰਦੀ ਗਰਮੀਆਂ 'ਚ, ਨਾ ਤਾਂ ਗਰਮੀ ਕਰਮ ਵਾਲੀ ਗਰਮੀ ਮਨਾਵੇ ਜੀ।
ਹਾਂ ਹਾਂ, ਸਹੀ ਗੱਲ ਹੈ।
ਬਾਕੀ ਬਾਈ ਕਹਿੰਦਾ ਧਾਰਾਂ ਮਾਰ ਕੇ ਦਿਖਾ ਦਾਂਗੇ, ਠੰਡੀ ਸੀਲ ਪੂਰੀ ਹੈ ਜੀ।
ਬਾਕੀ ਮੋਟੀ ਮੋਟੀ ਧਾਰ ਹੀ ਮੱਝਾਂ ਵਰਗੀ।
ਸੂਆ ਠੀਕ ਹੈ ਜੀ, ਮੋਟੀ
ਬਾਕੀ ਥਣਾਂ ਦੀਆਂ ਕਰਮ ਵਾਲੀਆਂ ਕੀ ਆਪਣੀਆਂ ਸਾਰੀਆਂ ਹੀ ਚੜ੍ਹਦੀਆਂ ਤਾਂ ਚੜ੍ਹਦੀਆਂ ਹੀ ਆ।
ਠੀਕ ਹੈ ਜੀ। ਥਣਾਂ ਦੀ ਕੋਈ ਛੋਟਾ ਥਣ ਨਹੀਂ, ਸਾਰਿਆਂ ਦੇ ਹੱਥੀਂ ਚਵਾਈ ਵਾਲੇ ਥਣ ਆ ਜੀ। ਬਾਕੀ ਚੈੱਕ ਕਰ ਲਓ, ਬਾਈ ਨੇ ਤਾਂ ਨਿਆਣਾ ਵੀ ਨਹੀਂ ਪਾਇਆ, ਪਾਉਂਦਾ ਨਹੀਂ ਬਾਈ ਨਿਆਣਾ?
ਨਾ ਲੋੜ ਤਾਂ ਪਾਲ ਗਏ ਯਾਰ, ਨਹੀਂ ਤਾਂ ਲੋੜ ਨਹੀਂ ਯਾਰ।
ਠੀਕ ਆ, ਚਲੋ ਜਿਹਨੇ ਪਾਉਣਾ ਹੋਵੇ ਪਾ ਵੀ ਸਕਦਾ ਤੇ ਪਰ ਲੋੜ ਨਹੀਂ। ਬਸ ਵੀਰੇ ਇਹਦੀ ਡਿਮਾਂਡ ਵੀਰੇ ਜਮਾ ਲੈਣ ਦੇਣ ਜੀ ਵਾਲੀ।
ਗੰਨੇ ਵਰਗੋਂ ਵਰਦੀਆਂ। ਇਹ ਅਠੱਤੀ ਹਜ਼ਾਰ ਰੁਪਏ ਦੀ ਬਾਹ ਹਾਂ ਨਹੀਂ ਬਾਈ ਯਾਰ।
ਲਓ ਜੀ, ਆਫਰ ਹੀ ਆ ਅਠੱਤੀ ਹਜ਼ਾਰ ਦੀ ਬਾਈ ਕਹਿੰਦਾ ਦੇ ਦਾਂਗੇ ਜੀ।
ਹਾਂ, ਮਹੀਨਾ ਹੋ ਗਿਆ ਸੂਈ ਨੂੰ, ਆ ਨਾ ਦਵਾਈ ਲਾਈ ਵੇ, ਚਿੱਟੜ ਬਾਹਲੇ ਪੈ ਗਏ ਸੀ, ਹੁਣ ਉਹ ਮਗਾਣੂ ਪਏ ਵੇ ਆ।
ਠੀਕ ਆ ਜੀ, ਠੀਕ ਹੈ ਜੀ। ਅਠੱਤੀ ਹਜ਼ਾਰ ਰੁਪਈਆ ਇਹਦੀ ਡਿਮਾਂਡ ਆ ਜੀ। ਬਾਕੀ ਲੈਸ ਬਾਈ ਕਹਿੰਦਾ ਉਹਦੇ ਚੋਂ ਕਰ ਦਾਂਗੇ ਜੀ। ਜਿਹਨੂੰ ਨਗ ਕੋਈ ਵੀ ਪਸੰਦ ਆਊਗਾ, ਨੰਬਰ ਸਕਰੀਨ ਦੇ ਥੱਲੇ ਵਾਲੇ ਪਾਸੇ ਚੱਲਦਾ ਰਹਿਣਾ ਜੀ, ਬਾਈ ਨਾਲ ਕਨੈਕਟ ਕਰ ਸਕਦੇ ਆ ਜੀ। ਧੰਨਵਾਦ ਜੀ।